ਕਿਹੜਾ ਮੰਤ ਬਾਣਾ ਕੋਈ ਨਹੀਂ, ਜੋ ਦੁੱਖ ਸੁੱਖ ਉਹੀ ਬੋਲਣਾ ਬਾਕੀ ਹੁਣ ਜੋ ਸਾਡੇ ਜਾਣੀ ਕਿ ਮੂੰਹ ਚ ਆਇਆ ਉਹ ਆਪਾਂ ਕਹਿ ਦਿੱਤਾ। ਨਹੀਂ, ਤੁਹਾਡੇ ਨਾਲ ਨਹੀਂ, ਸਾਡੇ ਉੱਧਰ ਨਾਲ ਨਹੀਂ ਗੱਲ।
ਉਹ ਡੰਗਰ ਕਿਹਦੇ ਪਰਲੇ
ਦੱਸਣਾ ਹੀ ਆਹ ਆਪਣੇ।
ਬਾਈ? ਉਹ ਡੰਗਰ ਕਿਹਦੇ ਆ? ਤੁਹਾਡੇ ਆ? ਚਾਹੋਗੇ ਇਸ ਟਾਈਮ ਜੇ ਆਪਾਂ ਮੰਡ ਖੇਤਰ ਦੀ ਗੱਲ ਕੀਤੀ ਜਾਵੇ, ਕਾਫੀ ਪਾਣੀ ਦੇ ਨਾਲ ਕਾਫੀ ਕਿਸਾਨ ਵੀਰਾਂ ਦੀਆਂ ਫਸਲਾਂ ਦਾ ਨੁਕਸਾਨ ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕਿੰਨੀ ਕੁ ਫਸਲ ਜਿਹੜੀ ਆ ਤੁਹਾਡੀ ਪਾਣੀ ਦੀ ਲਪੇਟ ਵਿੱਚ ਆ ਚੁੱਕੀ ਹੈ, ਮੰਡ ਖੇਤਰ ਦੀ ਗੱਲ ਕੀਤੀ ਜਾਵੇ?
ਭਾਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਆਣ ਕੇ ਸਾਡੀ ਸਾਰ ਲੈਂਦੇ ਪਏ ਹੋ। ਉੱਤੋਂ ਜੇ ਭਾਈ ਗੱਲ ਆਪਾਂ ਕਰੀਏ ਝੋਨੇ ਦੀ, ਝੋਨੇ ਦੀ ਘੱਟੋ ਘੱਟ ਨਹੀਂ ਤੇ ਇੱਥੇ ਦੋ ਹਜ਼ਾਰ ਦੇ ਏਕੜ ਦੇ ਹਿਸਾਬ ਨਾਲ ਜਿਹੜੀ ਆ ਫਸਲ ਜਿਹੜੀ ਖਰਾਬ ਹੋ ਚੁੱਕੀ ਆ। ਤੇ ਬਾਕੀ ਜਿੱਦਾਂ ਲਗਾਤਾਰ ਪਾਣੀ ਵੱਧਦਾ ਕਦੀ ਘਟਦਾ, ਅੱਜ ਫਿਰ ਪਾਣੀ ਦਾ ਲੈਵਲ ਜਿਹੜਾ ਫੁੱਟਾਂ ਹਿਸਾਬ ਨਾਲ ਵੱਧਦਾ ਪਿਆ। ਜੇ ਇਹਦੇ ਹਿਸਾਬ ਨਾਲ ਵੱਧਦਾ ਰਿਹਾ, ਜਿਹੜਾ ਫਸਲ ਥੋੜੀ ਬਹੁਤੀ ਬਚੀ ਦੀਂਦੀ ਪਈ ਆ, ਆ ਵੀ ਸਵੇਰ ਤੱਕ ਜਿਹੜੀ ਡੁੱਬਣ ਨੂੰ ਤਿਆਰ ਹੋ ਜਾਊਗੀ।
ਠੀਕ।
ਤੇ ਜੇ ਆਪਾਂ ਗੱਲ ਕਰੀਏ ਹੋਰ, ਚਾਰਾ ਜਿੰਨਾ ਹੈਗਾ ਸਾਰਾ ਹੀ ਖਰਾਬ ਹੋ ਚੁੱਕਾ ਆਪਣਾ। ਹਾਂਜੀ ਹਾਂਜੀ।
ਪਾਣੀ ਘਟਣ ਦੇ ਸਾਰ ਤੁਹਾਨੂੰ ਲੱਗੇ ਪਿੱਛੇ?
ਨ- ਨਹੀਂ ਭਾਜੀ, ਸਾਰਾ ਜੇ ਕੋਈ ਨਹੀਂ ਦੀਂਦਾ ਪਿਆ, ਦਿਨੋਂ ਦਿਨ ਪਾਣੀ ਵੱਧਦਾ ਪਿਆ ਵਾ, ਕਿਉਂਕਿ ਪਿੱਛੇ ਲਗਾਤਾਰ ਬਾਰਿਸ਼ ਹੁੰਦੀ ਪਈ ਆ, ਪੌਂਗ ਡੈਮ 'ਚ ਪਾਣੀ ਲਗਾਤਾਰ ਹੀ ਛੱਡਣ ਦੀ ਸੰਭਾਵਨਾ ਹੈਗੀ ਆ।
ਠੀਕ। ਕਿੰਨੇ ਕੁ ਕਿਸਾਨ ਵੀਰ ਇਸ ਟਾਈਮ ਤੁਸੀਂ ਬੰਨ ਦੇ ਉੱਤੇ ਬੈਠੇ ਹੋਏ ਆ, ਜਿੱਦਾਂ ਜਿਨ੍ਹਾਂ ਦੇ ਡੇਰੇ ਸੀ ਮੰਡ ਖੇਤਰ ਦੇ ਵਿੱਚ?
ਭਾਜੀ, ਜਿੰਨੇ ਡੇਰੇ ਹੈਗੇ ਆ ਸਾਰਿਆਂ ਦੇ ਡੰਗਰ ਜਿੰਨੇ ਆ ਬਾਹਰ ਕੱਢੇ ਗਏ ਆ। ਇੱਕ ਅੱਧਾ ਇੱਕ ਹੈਗਾ ਜਿਹੜਾ ਟੱਬਰ ਉੱਥੇ ਘਰ ਹੈਗਾ ਵਾ, ਜਿਨ੍ਹਾਂ ਦੇ ਨਹੀਂ ਹੈਗੇ ਉੱਥੇ ਵਿੱਚ ਹੀ ਆ, ਜਿਨ੍ਹਾਂ ਦਾ ਥਾਂ ਉੱਚਾ ਵਾ।
ਕਹਿੰਦੇ ਕੱਲ ਤੇ ਤੁਸੀਂ ਡੰਗਰ ਆਪਣੇ ਲੈ ਗਏ ਸੀ, ਜਿੱਦਾਂ ਕਿ ਤੁਹਾਨੂੰ ਲੱਗਾ ਕਿ ਹਾਂ ਵੀ ਪਾਣੀ ਘਟ ਗਿਆ ਜਾਂ ਲੱਥ ਗਿਆ ਵਾ।
ਹੁਣ ਹੁਣ ਭਾ ਚੱਕਰ ਭਾਜੀ ਆ ਵਾ, ਜਿੱਦਾਂ ਮੰਨ ਲਓ ਲੈ ਗਏ, ਹੁਣ ਇੱਥੇ ਵੀ ਪਾਉਣ ਵਾਸਤੇ ਕੋਈ ਪ੍ਰਸ਼ਾਸਨ ਨੇ ਕੋਈ ਚੀਜ਼ ਨਹੀਂ ਦੇ ਕੇ ਅਜੇ ਤੱਕ, ਨਾ ਤੂੜੀ ਆ, ਨਾ ਇੱਥੇ ਹਰਿਆ ਵਾ, ਨਾ ਕੋਈ ਚੀਜ਼ ਚੁੱਕ, ਕੋਈ ਚੀਜ਼ ਨਹੀਂ ਪਹੁੰਚਦੀ ਪਈ। ਜੇ ਮੰਨ ਲਓ
ਮਤਲਬ ਏਦਾਂ ਹੀ ਤੁਸੀਂ ਬੈਠੇ ਹੋ, ਪੱਲਿਓਂ ਪਾਉਂਦੇ ਸਭ ਕੁਝ।
ਹਾਂਜੀ ਹਾਂਜੀ, ਪੱਲਿਓਂ ਪਾਉਂਦੇ ਪਏ, ਜਾਂ ਇੱਥੇ ਕੋਈ ਚੀਜ਼ ਪਹੁੰਚਦੀ ਹੋਵੇ ਤੇ ਬੰਦਾ ਬੈਠਾ ਵੀ ਚੰਗਾ ਲੱਗਦਾ ਹਨਾ। ਹੁਣ ਮੰਨ ਲਓ ਘਰ ਜਾ ਕੇ ਕੋਈ ਤੂੜੀ ਪਾਵਾਂਗੇ, ਇਕੱਲੀ ਤੂੜੀ ਪਾ ਕੇ ਹੁਣ ਸਾਰਨਾ ਤੇ ਪੈਣਾ, ਮੰਨ ਲਓ ਕੋਈ ਚੀਜ਼ ਬਚੀ ਤਾਂ ਹੈ ਨਹੀਂ।
ਹੂੰ।
ਇਹਦਾ ਕਰਕੇ ਹੁਣ ਜਾਂ ਤਾਂ ਪ੍ਰਸ਼ਾਸਨ ਨੂੰ ਸਾਰ ਤਾਂ ਲੈਣੀ ਚਾਹੀਦੀ ਆ।
ਜਿੱਥੇ ਤੁਸੀਂ ਰਹਿੰਦੇ ਸੀ, ਜਿੱਥੇ ਤੁਹਾਡਾ ਡੇਰਾ ਸੀ ਜਾਂ ਤੁਹਾਡਾ ਘਰ, ਤੁਹਾਡਾ ਘਰ ਸੀ ਉੱਥੇ ਕਿ ਜਾਂ ਤੁਸੀਂ ਡੇਰਾ ਵਾ
ਨਹੀਂ ਨਹੀਂ ਜੀ, ਆਪਣਾ ਘਰ ਉੱਥੇ ਪੱਕਾ ਹੀ ਹੈ ਜੀ।
ਘਰ ਦੇ ਵਿੱਚ ਹੀ ਡੰਗਰ ਰੱਖੇ ਸੀ?
ਹਾਂਜੀ ਹਾਂਜੀ, ਘਰ ਦੇ ਵਿੱਚ ਹੀ ਹੈ ਜੀ।
ਮੌਕਾ ਦੇਖਣ ਗਏ ਹੋ ਤਾਂ ਤੁਹਾਨੂੰ ਮੌਕਾ ਮਿਲਿਆ ਜਾਣ ਦਾ?
ਨਹੀਂ ਨਹੀਂ ਜੀ, ਅਸੀਂ ਆਪ
ਕਿੰਨੀ ਕੁ ਦੂਰੀ ਤੇ ਇਸ ਟਾਈਮ ਇੱਥੋਂ ਤੁਹਾਡਾ ਘਰ ਜਾਂ ਆਪਣਾ ਡੇਰਾ ਵਾ?
ਇੱਥੋਂ ਕਿਲੋਮੀਟਰ ਦੇ ਹਿਸਾਬ ਨਾਲ ਹੋਊਗਾ ਜੀ।
ਅੱਛਾ।
ਹਾਂਜੀ ਹਾਂਜੀ, ਉਹ ਆਪਣੀ ਕੋਠੀ ਹੈ ਸਾਹਮਣੇ ਤੇ।
ਉਹ ਚਿੱਟੀ ਕੋਠੀ ਤੁਹਾਡੀ ਹੈ?
ਹਾਂਜੀ ਹਾਂਜੀ, ਰੋਜ਼ ਸਾਨੂੰ ਪਾਣੀ ਦੇ ਵਿੱਚ ਆਉਣਾ ਜਾਣਾ ਪੈਂਦਾ ਵਾ।
ਉਹਦਾ ਰਾਹ ਕਿਹੜਾ ਲੱਗਦਾ?
ਰਾਹ ਹੀ ਲੱਗਦਾ।
ਹਾਂਜੀ, ਆਹ ਰਾਹ ਲੱਗਦਾ, ਉਧਰ ਮੇਨ ਰਾਹ ਇੱਕ ਲੱਗਦਾ, ਪਰ ਉਹ ਅਜੇ ਤੱਕ ਗੁਰਦੁਆਰਾ ਵੀ ਸਾਡੇ ਬਣਿਆ ਪਿਆ, ਪਰ ਅੱਜ ਤੱਕ ਇਹ ਸਰਕਾਰ ਨੇ ਨਾ ਕਿਸੇ ਐਮਐਲਏ ਨੇ ਅੱਜ ਤੱਕ ਉਹ ਰਾਹ ਦੀ ਨਾ ਸਾਰ ਲਈ ਆ, ਨਾ ਅੱਜ ਤੱਕ ਉਹ ਸੜਕ ਹੀ ਬਣ ਸਕੀ ਆ।
ਹੁਣ ਤੁਹਾਡੇ ਰਾਹ ਦੀ ਗੱਲ ਕੀਤੀ, ਰਾਹ ਤੋਂ ਉੱਤੋਂ ਪਾਣੀ ਆ ਰਿਹਾ ਇਸ ਟਾਈਮ ਤੋਂ, ਅਹ, ਆਪਾਂ ਦਿਖਾ ਰਹੇ ਸੀ ਤਸਵੀਰਾਂ, ਕਿਉਂਕਿ ਰਾਹ ਤੇ ਬਿਲਕੁਲ ਫਿਰ ਅਹ, ਉਲਟੀ ਗਿਆ।
ਹਾਂਜੀ ਹਾਂਜੀ, ਇਹ 'ਚ ਤਾਂ ਜੀ ਕ- ਸਿਰਫ ਸਿਰਫ ਕੱਲ ਦਾ ਦਿਨ ਪਾਣੀ ਇਹਦੇ ਵਿੱਚੋਂ ਰਾਹ ਉੱਤੋਂ ਘਟਿਆ ਸੀ, ਅੱਜ ਫਿਰ ਪਾਣੀ ਉਹ- ਹਾਂਜੀ, ਪਾਣੀ ਕੱਲ ਘੱਟ ਚੱਲਦਾ ਪਿਆ, ਅੱਜ ਅੱਜ ਫਿਰ ਪਾਣੀ ਪੂਰਾ ਤੇਜ਼ ਚੜਦਾ ਪਿਆ ਜੀ।
ਹੂੰ ਕੱਲ ਪਾਣੀ ਘੱਟ ਚੱਲਦਾ ਸੀ, ਅੱਜ ਤੇ ਪੂਰਾ ਹਨੇਰੀ ਆਉਂਦੀ ਪਾਣੀ। ਹਾਂ,
ਜੇ ਇਹਦੇ ਹਿਸਾਬ ਨਾਲ ਚੱਲਦਾ ਰਿਹਾ ਸਵੇਰ ਤੱਕ, ਮੇਰੇ ਹਿਸਾਬ ਨਾਲ ਇੱਥੇ ਪਾਣੀ ਗੋਡੇ ਤੋਂ ਵੱਧ ਹੋਊਗਾ।
ਤਾਂ ਤੁਹਾਨੂੰ ਲੱਗਦਾ ਕਿ ਜਿਹੜਾ ਤੁਹਾਡਾ ਉੱਥੇ ਸੁੱਕਾ ਬਚਿਆ ਤਾਂ ਇਸ ਟਾਈਮ ਬਚਿਆ ਹੋਏਗਾ ਇਸ ਟਾਈਮ ਉੱਥੇ ਪਾਣੀ, ਜਿੱਦਾਂ ਕਿ ਜਿਹੜੇ ਹਿਸਾਬ ਨਾਲ ਪਾਣੀ ਇਹ ਚੱਲ ਰਿਹਾ ਮੰਡ ਖੇਤਰ 'ਚ?
ਹਾਂਜੀ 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 ਹਾਂਜੀ, ਜਿਹੜੇ ਹਿਸਾਬ ਨਾਲ ਚੱਲ ਚੱਲਦਾ ਤੂੜੀ, ਚਲੋ ਤੂੜੀ ਮਾੜੀ ਮੋਟੀ ਬਚੂਗੀ, ਪਰ ਜੇ ਮੰਨ ਲਓ ਪਾਣੀ ਦੋ ਹਜ਼ਾਰ ਤੇਈ ਵਾਂਗੂ ਪਾਣੀ ਚੜਦਾ ਤੇ ਫਿਰ ਤੂੜੀ ਜਿਹੜੀ ਅੱਧਾ ਅੱਧਾ ਮੁਸਲ ਖਰਾਬ ਹੋ ਜੂ ਥੱਲੇ ਚਾਰ ਚਾਰ ਫੁੱਟ।
ਤੂੜੀ ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹੀ ਹਾਲਾਤ ਸੀ, ਕਿਉਂਕਿ ਇਸ ਟਾਈਮ ਥੋੜਾ ਜਿਹਾ ਪਾਣੀ ਘੱਟ ਦਿਸ ਰਿਹਾ ਤੇ ਕਦੀ ਤੇਜ਼ ਹੋ ਜਾਂਦਾ, ਕਦੀ ਵੱਧ ਜਾਂਦਾ, ਕਦੀ ਘੱਟ ਜਾਂਦਾ।
ਹਾਂਜੀ ਹਾਂਜੀ, ਤੇਈ ਦੇ ਵਿੱਚ ਵੀ। ਹਾਂਜੀ ਹਾਂਜੀ, ਤੇਈ ਦੇ ਵਿੱਚ ਵੀ ਅਸੀਂ ਸਾਰੀ ਆ ਮਾਰ ਝੱਲੀ ਆ ਜੀ। ਉਦੋਂ ਵੀ ਸਾਡੀਆਂ ਤੂੜੀ ਜਿਹੜੀ ਆ ਥੱਲੇ ਜਿੰਨੇ ਜਿੰਨੇ ਕੁੱਪ ਬਣਾਏ ਆ, ਕਿਸੇ ਦੀਆਂ ਚਾਲੀ ਟਰਾਲੀਆਂ, ਕਿਸੇ ਦੀਆਂ ਤੀਹ ਟਰਾਲੀਆਂ, ਸਾਰੀਆਂ ਥੱਲਿਓਂ ਪੰਜ ਪੰਜ ਛੇ ਛੇ ਟਰਾਲੀਆਂ ਜਿਹੜੀਆਂ ਖਰਾਬ ਹੋ ਚੁੱਕੀਆਂ ਸੀ, ਤੇ ਉਦੋਂ ਵੀ ਸਾਨੂੰ ਕੋਈ ਜਿੱਦਾਂ ਕਹਿ ਦਈਏ ਸੁਵਿਧਾ ਨਹੀਂ ਸਾਨੂੰ ਕੋਈ ਮਿਲੀ।
ਠੀਕ ਠੀਕ। ਪੱਠਾ ਵੀ ਸਾਰਾ ਕਿੰਨੇ ਕਿੱਲੇ ਪੱਠੇ ਬੀਜੇ ਸੀ ਉਹਦੇ ਗਾਚਾ
ਭਾਈ ਇਸ ਟਾਈਮ ਸਾਡੇ ਇਕੱਲੇ ਘਰ ਦੀ ਗੱਲ ਕਰੀਏ ਤਾਂ ਡੇਢ ਕਿੱਲਾ ਪੱਠਿਆਂ ਦਾ ਜਿਹੜਾ, ਜਿਹਦੇ ਵਿੱਚੋਂ ਬਸ ਇੱਕ ਨਾਲ ਪੱਠਾ ਜਿਹੜਾ ਸਭ ਤੋਂ ਉੱਚੇ ਥਾਂ ਉਹ ਇਕੱਲਾ ਬਚਿਆ, ਬਾਕੀ ਸਾਰਾ ਖਰਾਬ ਹੋ ਗਿਆ।
ਤੁਸੀਂ ਦੇਖ ਕੇ ਆਏ ਸੀ ਆਪ?
ਹਾਂਜੀ ਹਾਂਜੀ ਹਾਂਜੀ, ਤੇ ਸਾਨੂੰ
ਅੱਛਾ, ਕਿਉਂਕਿ ਪਾਣੀ ਕਾਫੀ ਚੱਲ ਰਿਹਾ ਨਾ, ਫਿਰ ਕਿੱਧਰ ਕਿੱਦਾਂ ਬੇੜੀ ਦੇ ਗਏ ਜਾਂ ਕਿੱਦਾਂ ਕਿਸੇ ਕਿਹੜੇ ਹਾਲਾਤਾਂ 'ਚ ਗਏ ਉੱਥੇ?
ਭਾਜੀ ਇਸ ਵੇਲੇ ਤਾਂ ਅਸੀਂ ਤੁਰ ਕੇ ਚੱਲ ਜਾਂਦੇ, ਜਿਹੜਾ ਅਗਲਾ ਪਾਸਾ ਉੱਥੇ ਬੇੜੀ ਜਾ ਕੇ ਸਾਨੂੰ, ਉਹ ਵੀ ਬੇੜੀ ਆਪਣੀ ਆ ਜਿਹੜੀ ਅਸੀਂ ਜਿਹਦੇ ਰਾਹੀਂ ਜਾਂਦੇ ਪਏ ਹੈਗਾ।
ਤੁਸੀਂ ਆਪਣੀ ਬੇੜੀ ਬਣਾਈ ਉੱਥੇ?
ਹਾਂਜੀ ਹਾਂਜੀ, ਉਹਦੇ ਰਾਹੀਂ ਜਾਣਾ ਪੈਂਦਾ ਸਾਨੂੰ ਅਗਲੇ ਪਾਸੇ।
ਤੇ ਝੋਨੇ ਦੀ ਗੱਲ ਕੀਤੀ, ਝੋਨਾ ਕਾਫੀ ਵੱਡਾ ਵਾ ਤੇ ਉੱਥੇ ਬੇੜੀ ਵੀ ਨਹੀਂ ਚੱਲ ਸਕਦੀ।
ਹਾਂਜੀ ਹਾਂਜੀ, ਜਦੋਂ ਬੇੜੀ ਹੁਣ ਮੰਨ ਲਓ ਇੱਥੇ ਥੋੜਾ ਪਾਣੀ ਇੱਥੇ ਨਹੀਂ ਚੱਲ ਸਕਦੀ, ਪਰ ਜਿੱਥੇ ਅੱਗੇ ਪਾਣੀ ਉਹ ਘੱਟੋ ਘੱਟ ਤੁਸੀਂ ਇੱਥੋਂ ਦੇਖ ਸਕਦੇ ਆ, ਅੱਗੇ ਪਾਣੀ ਜਿਹੜਾ ਚਾਰ ਤੋਂ ਲੈ ਕੇ ਪੰਜ ਫੁੱਟ ਤੱਕ ਪਾਣੀ ਹੈਗਾ ਜੀ।
ਹਾਂ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਜਿੱਦਾਂ ਕਿ ਹੁਣ ਤੁਹਾਡਾ ਗਿੱਲਾ ਸੁੱਕੇ ਦੀ ਤੇ ਲੋੜ ਹੈ, ਪਸ਼ੂਆਂ ਵਾਸਤੇ ਤੇ ਲੋੜ ਹੈ,
ਹਾਂਜੀ ਹਾਂਜੀ, ਮੰਗ ਆਈ ਹੈ ਪ੍ਰਸ਼ਾਸਨ ਕੋਲੋਂ। ਹਾਂਜੀ ਹਾਂਜੀ, ਪ੍ਰਸ਼ਾਸਨ ਆਈ ਹੈ ਕਿ ਆਣ ਕੇ ਸਾਨੂੰ ਕੋਈ ਸੁੱਕਾ ਦੇ ਜੇ ਜਾਂ ਸਾਨੂੰ ਚੋਕਰੇ, ਇਹੋ ਜਿਹੀਆਂ ਚੀਜ਼ਾਂ ਸਾਡੇ ਕੋਲ ਪਹੁੰਚਾਵੇ ਜਿਹੜਾ ਸਾਡੇ ਚਾਰ ਦਿਨ ਸੌਖੇ ਲੰਘ ਜਾਣ। ਤੇ ਇੱਕ ਸਾਡੀ ਸਰਕਾਰ ਅੱਗੇ ਆਹ ਮੰਗ ਹੈ ਕਿ ਸਾਨੂੰ ਖਰਾਬਾ ਦਿੱਤਾ ਜਾਵੇ ਜਿਹੜਾ ਝੋਨਾ ਖਰਾਬ ਹੋ ਜੇ, ਕਿਉਂਕਿ ਸਾਨੂੰ
ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਤੁਹਾਡੀ ਕਹਿੰਦੇ ਜੀ ਸਰਕਾਰ ਨੇ ਬਾਂਹ ਨਹੀਂ ਕੋਈ ਫੜੀ।
ਹਾਂਜੀ ਹਾਂਜੀ, ਦੋ ਹਜ਼ਾਰ ਤੇਈ ਦੇ ਵਿੱਚ ਕਿਸੇ ਕਿਸੇ ਟਾਵੇਂ ਟਾਵੇਂ ਬੰਦੇ ਨੂੰ ਖਰਾਬਾ ਮਿਲਿਆ ਸੀ। ਉਹਦੇ ਵਿੱਚ ਸਾਡੇ ਮੇਰੇ ਕੋਲ ਬਾਰਾਂ ਕਿੱਲੇ ਵਾਹੀ ਆ, ਬਾਰਾਂ ਕਿੱਲਿਆਂ ਵਿੱਚੋਂ ਸਾਨੂੰ ਅੱਧੇ ਕਿੱਲੇ ਦਾ ਖਰਾਬਾ ਮਿਲਿਆ, ਬਾਕੀ ਸਾਢੇ ਗਿਆਰਾਂ ਕਿੱਲਿਆਂ ਦਾ ਖਰਾਬਾ ਸਾਨੂੰ ਮਾਸਾ ਨਹੀਂ ਮਿਲਿਆ।
ਐਤਕੀ ਕਿੰਨੇ ਕਿੱਲੇ ਝੋਨਾ ਬੀਜਿਆ ਸੀ?
ਇਹ ਕਿ ਸਾਡੇ ਕੋਲ ਤੇਰਾਂ ਕਿੱਲੇ ਝੋਨਾ ਜੀ।
ਠੇਕਾ ਹੈ ਕਿ ਜਾਂ ਆਪਣੀ ਮਾਲਕੀ ਹੈ?
ਨਹੀਂ, ਮਾਲਕੀ ਸਾਡੇ ਕੋਲ ਡੇਢ ਕਿੱਲਾ ਹੀ ਆ, ਬਾਕੀ ਅਸੀਂ ਠੇਕੇ ਤੇ ਵਾਹੀ ਹੋਈ ਆ ਜੀ।
ਤੁਹਾਨੂੰ ਲੱਗਦਾ ਕਿ ਐਤਕੀ ਠੇਕੇ ਵਾਲਾ ਫਿਰ ਤੁਹਾਡਾ ਠੇਕਾ ਘਟਾ ਦੇਗਾ ਜਾਂ ਆਪਾਂ-
ਉਹ ਚਲੋ ਸਾਰੇ ਜਿੱਦਾਂ ਮੌਕੇ ਤੇ ਕੋਈ ਆਪਣਾ ਜਿਹੜਾ ਹੋਵੇ ਉਹ ਥੋੜਾ ਬਹੁਤਾ ਘਟਾਉਂਦਾ, ਪਰ ਸਾਰਾ ਨਹੀਂ ਘਟਾਉਂਦੇ।
ਚਲੋ ਅਸੀਂ ਤੇ ਕਹਿੰਦੇ ਤੁਹਾਡੀ ਫਸਲ ਬਚੀ ਰਹੇ ਹਨਾ, ਕਿਉਂਕਿ ਹੁਣ ਨਿਸਰਾਂ ਦੇ ਯੋਗ ਸੀ ਝੋਨਾ,
ਹਾਂਜੀ ਹਾਂਜੀ ਹਾਂਜੀ, ਅਸੀਂ ਤਾਂ ਰੱਬ ਅੱਗੇ। ਹਾਂਜੀ ਹਾਂਜੀ, ਹੁਣ ਸਰ ਜੇ ਮੰਨ ਲਓ ਇੱਕ ਵਾਰੀ ਪਾਣੀ ਫਿਰ ਗਿਆ, ਝੋਨਾ ਸਾਰਾ ਗੋਭ ਤੇ ਆਇਆ, ਸਾਰਾ ਝੋਨੇ ਦੇ ਵਿੱਚੋਂ ਤੀਹ ਚਾਲੀ ਪਰਸੈਂਟ ਦੇ ਜਿਹੜਾ ਫਰਕ ਪੈ ਜਾਊਗਾ।
ਮੁੱਢੇ ਲੱਗੇ ਹੋਏਗਾ ਪਾਣੀ ਇਸ ਟਾਈਮ।
ਹਾਂਜੀ ਹਾਂਜੀ, ਮੁੱਢਾਂ ਦੇ ਡੇਢ ਡੇਢ ਫੁੱਟ ਪਾਣੀ ਅਜੇ ਵੀ ਹੈਗਾ ਜੀ ਝੋਨੇ ਦੇ ਵਿੱਚ, ਜੇ ਮੰਨ ਲਓ ਹੋਰ ਫੁੱਟ ਚੜ ਗਿਆ ਤੇ ਗੋਭ 'ਚ ਪਾਣੀ ਪੈ ਜਾਊਗਾ।
ਠੀਕ ਹੈ ਜੀ, ਚਲੋ ਧੰਨਵਾਦ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਆਪਾਂ ਮੰਡ ਖੇਤਰ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਪਾਣੀ ਜਿਹੜਾ ਅ, ਪਾਣੀ ਬਿਆਸ ਦਰਿਆ ਦੀ ਗੱਲ ਕੀਤੀ, ਬਿਆਸ ਦਰਿਆ ਦੇ ਪਾਣੀ ਦੇ ਨਾਲ ਕਾਫੀ ਕਿਸਾਨ ਵੀਰਾਂ ਦੀਆਂ ਫਸਲਾਂ ਜਿਹੜੀਆਂ ਖਰਾਬ ਹੋ ਰਹੀਆਂ, ਉਹਦੇ ਬਾਰੇ ਤੁਹਾਡੀ ਕੀ ਰਾਏ, ਕੀ ਕਹਿਣਾ ਚਾਹੋਗੇ? ਤੁਸੀਂ ਵੀ ਇਸ ਟਾਈਮ ਤੁਸੀਂ ਬੰਨ੍ਹ ਦੇ ਉੱਤੇ ਬੈਠੇ ਹੋ ਡੰਗਰ ਲੈ ਕੇ, ਕਿੰਨੀ ਕੁ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੰਡ ਰਾਪੁਰ ਰਾਈਆਂ ਤੋਂ ਬੋਲ ਰਹੇ ਹਾਂ ਜੀ। ਵੀਹ ਕਿੱਲੇ ਝੋਨੇ ਮੇਰੇ ਆ ਪਾਣੀ ਦੇ ਵਿੱਚ ਡੁੱਬੇ ਆ ਜੀ ਤੇ ਸ- ਬਹੁਤ ਜ਼ਿਆਦਾ ਨੁਕਸਾਨ ਹੋਣ ਡਿਆ, ਪੰਜ ਪੰਜ ਫੁੱਟ ਪਾਣੀ ਆਇਆ ਝੋਨਿਆਂ ਵਿੱਚ।
ਅੱਛਾ ਜੀ, ਤੁਹਾਡੀ ਆਪਣੀ ਮਾਲਕੀ ਸੀ ਜਾਂ ਠੇਕੇ ਤੇ?
ਨਹੀਂ, ਇਹ ਠੇਕੇ ਤੇ ਆ ਜੀ ਮੇਰੇ ਕੋਲ ਵੀਹ ਕਿੱਲੇ, ਮਾਲਕ ਮੇਰੇ ਦੂਜੇ ਪਾਸੇ ਆ।
ਠੀਕ ਹੈ,
ਤੇ ਮੇਰੇ ਵੀਹ ਕਿੱਲੇ ਠੇਕੇ ਤੇ ਆ ਸਾਡੇ।
ਇਹ ਪਸ਼ੂ ਫਿਰ ਉੱਥੇ
ਪਸ਼ੂ ਸਾਡੇ ਚਲੋ ਲਾਗੇ ਬਾਹਰ ਮਕਾਨ ਹੈਗਾ, ਪਸ਼ੂ ਸਾਡੇ ਬਚੇ ਆ, ਬਾਕੀ ਬਰਵਾ ਸਾਡੇ ਬਹੁਤ ਨੁਕਸਾਨ ਆ। ਸਾਰੇ ਮੰਡ ਚੋਂ ਆਏ ਆ, ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ।
ਤੁਹਾਡੇ ਵੀਹ ਕਿੱਲੇ ਪੈਲੀ ਜਿਹੜੀ ਇਸ ਟਾਈਮ
ਇੱਥੇ ਜਿੱਥੇ ਪਾਣੀ ਵਗਦਾ, ਇੱਥੇ ਮੇਰੀ ਪੈਲੀ ਆ।
ਪੈਲੀ ਤੁਹਾਡੀ ਹੈ?
ਇਹ ਪੈਲੀ ਠੇਕੇ, ਹਾਂਜੀ, ਇਹ ਪੈਲੀ ਠੇਕੇ ਤੇ ਮੇਰੇ ਕੋਲ ਹੈ। ਜਿੱਥੇ ਆਪਾਂ ਖੜੇ ਆ, ਪੈਲੀ ਮੇਰੇ ਕੋਲ ਹੈ ਠੇਕੇ।
ਦੇਖਿਆ ਜਾਵੇ ਤਾਂ ਦੋ ਦੋ ਹਜ਼ਾਰ ਤੇਈ ਦੇ
ਬਹੁਤ ਪਾਣੀ ਲੱਗ ਜਾ ਕੇ ਤੁਹਾਨੂੰ ਲੱਗ ਜਾ ਕੇ ਪਾਣੀ ਵਿਖਾ ਦਿੰਦੇ ਤੁਹਾਨੂੰ।
ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹ ਮਾਰ
ਬਹੁਤ ਪਈ, ਇੱਕ ਇੱਕ ਦਾਣਾ ਵੀ ਨਹੀਂ ਬਚਿਆ ਤੇਈ ਦੇ ਵਿੱਚ, ਇੱਕ ਦਾਣਾ ਵੀ ਨਹੀਂ ਬਚਿਆ।
ਕੋਈ ਮੁਆਵਜ਼ਾ ਮਿਲਿਆ ਸੀ?
ਕੁਛ ਨਹੀਂ ਮਿਲਿਆ।
ਐਤਕੀ ਲੱਗਦਾ ਕਿ ਜੇ ਮੰਨ ਲਓ
ਨਾ, ਜੇ ਮਿਲਦਾ ਤਾਂ ਉਹ ਠੇਕੇ ਵਾਲਾ ਲੈ ਜਾਂਦਾ, ਸਾਨੂੰ ਉਹ ਚੋਂ ਕੀ ਮੁਆਵਜ਼ਾ ਮਿਲਣਾ, ਉਹ ਠੇਕੇ ਵਾਲਾ ਲੈ ਜਾਂਦਾ।
ਹਾਂ, ਠੇਕੇ ਵਾਲੇ ਨੇ ਚਲੋ ਆਪਣਾ ਠੇਕਾ ਲੈ
ਸਾਨੂੰ ਨਹੀਂ ਮਿਲਦਾ ਕੁਛ ਵੀ। ਉਹਨਾਂ ਦਾ ਲੈਣਾ ਹੀ ਲੈਣਾ ਜੀ। ਕੋਈ ਸੱਜਣ ਮਿੱਤਰ ਹੋਊਗਾ, ਥੋੜੇ ਬਹੁਤ ਛੱਡ ਦਿੰਦਾ ਵਾ।
ਜੇ ਦੇਖਿਆ ਜਾਵੇ ਉੱਚੀਆਂ ਪੈਲੀਆਂ ਦੀ ਗੱਲ ਕੀਤੀ ਜਾਵੇ ਤਾਂ ਉੱਤੇ ਪਾਣੀ ਥੋੜਾ ਘੱਟ
ਤੇ ਕੋਈ ਨਹੀਂ ਛੱਡਦਾ। ਉੱਤੇ ਘੱਟ ਹੈਗਾ, ਪਰ ਥੱਲੇ ਮੁੱਢ ਗਲਦੇ ਜਾਂਦੇ ਆ, ਥੱਲੇ ਗਲਦਾ ਜਾਂਦਾ।
ਥੱਲੋਂ ਗਲੀ ਜਾਂਦਾ।
ਥੱਲੇ ਗਾਲਾ ਪੈਂਦਾ, ਡਿੱਗਦਾ ਜਾਂਦਾ, ਥੱਲੇ ਗਾਲਾ ਪੈ ਪੈ ਕੇ ਡਿੱਗਦਾ ਜਾਂਦਾ।
ਤੇ ਹੁਣ ਤੇ ਝੋਨਾ ਚਲੋ ਨਿਸਰਨ ਦੇ ਯੋਗ ਸੀ।
ਨਹੀਂ, ਹੁਣ ਤੇ ਬਹੁਤ ਤਿਆਰ ਝੋਨਾ ਗੋਭ ਚ ਆਇਆ ਵਾ ਤੇ ਬਹੁਤ ਨੁਕਸਾਨ ਹੋ ਰਿਹਾ, ਜ਼ਿਆਦਾ ਨੁਕਸਾਨ ਹੋ ਰਿਹਾ।
ਕਿਸਾਨ ਵੀਰਾਂ ਨੇ ਤੁਸੀਂ ਬੰਨ ਤੇ ਪਸ਼ੂ ਬੰਨਿਆ, ਉਹਨਾਂ ਵਾਸਤੇ ਕੋਈ ਡੰਗਰਾਂ ਵਾਸਤੇ ਕੋਈ ਚਾਰਾ ਜਾਂ
ਬਹੁਤ ਕੋਈ ਕਿਤੇ ਹੁਣ ਨਹੀਂ ਲਿਆ, ਕੋਈ ਸਰ- ਪ੍ਰਸ਼ਾਸਨ ਵੱਲੋਂ ਕੋਈ ਆਈ ਨਹੀਂ ਚੀਜ਼ ਅਜੇ ਤੱਕ। ਮਾੜੇ ਮੋੜ ਭੈਣੀ ਭਰਾਈ ਤੇ ਮਜ਼ਬੂਤ ਕਰੀ ਜਾਂਦੇ, ਬਸ ਉਹੀ ਆ।
ਆਪਣੇ ਪੰਜਾਬੀ ਭਰਾ ਹੀ
ਆ ਮਾੜਾ ਮੋਟੇ ਪਿੰਡ ਵਾਲੇ ਕਰੀ ਕੁੜੀਆਂ ਦੇ ਲਾਗੋਂ ਹੀ ਬਸ।
ਠੀਕ, ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਕੀ ਮੰਗ ਕਰਦੇ ਹੋ? ਇਹਨੇ ਸਾਨੂੰ ਖਰਾਬਾ ਦਿੱਤਾ ਜਾਵੇ, ਇਹੋ ਬਸ ਵੱਧ ਹੋ ਸਕਦਾ ਜੀ। ਕਰਦੇ ਨੇ ਜਿੰਨੀ ਮਦਦ ਕਰਨ, ਆ ਡੰਗਰਾਂ ਵਾਲੇ ਵੀਰਾਂ ਨੂੰ ਕੋਈ ਚਾਰਾ ਚੂਰਾ ਭੇਜਣ, ਕੋਈ ਨਾ ਕੋਈ ਭੇਜਣ।
ਠੀਕ ਠੀਕ।
ਹਾਂ, ਇਹਨਾਂ ਨੂੰ ਭੇਜਣ ਜ਼ਰੂਰ।
ਠੀਕ। ਕੀ ਕਹਿਣਾ ਚਾਹੋਗੇ, ਬਿਆਸ ਦਰਿਆ ਦਾ ਪਾਣੀ ਜਿਹੜਾ ਮਾਰੋ ਮਾਰ ਦਿਨ ਪਰ ਦਿਨ ਜਿਹੜਾ ਵੱਧਦਾ ਨਜ਼ਰ ਆ ਰਿਹਾ, ਕੀ ਕਿੰਨੀ ਕੁ ਖੇਤ ਸੀ ਤੁਹਾਡੀ, ਕਿੰਨੇ ਖੇਤ ਸੀ ਮੰਡ ਖੇਤਰ ਦੇ ਵਿੱਚ? ਕਿੰਨਾ ਕੁ ਨੁਕਸਾਨ?
ਸਾਡੇ ਭਾ ਸਾਡੇ ਭਾਜੀ ਵੀਹ ਖੇਤ ਖਤਮ ਹੋ ਗਏ ਆ। ਹਾਂਜੀ, ਪਾਣੀ ਲੈਂਦਾ ਹੀ ਨਹੀਂਗਾ, ਚੱਲ ਚੋਂ ਚੱਲ ਪਾਣੀ ਚੱਲੀ ਜਾਂਦਾ। ਲਾ ਕੇ ਲਾ ਕੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਵਾ।
ਭਾਜੀ, ਕਿੰਨੇ ਕੁ ਦਿਨਾਂ ਤੋਂ ਜਿਹੜੀ ਪਾਣੀ ਦੀ ਮਾਰ ਤੁਸੀਂ ਝੱਲ ਰਹੇ ਹੋ ਜਿੱਦਾਂ ਮੰਡ ਖੇਤਰ ਦੇ ਵਿੱਚ, ਕਿੰਨੇ ਕੁ ਦਿਨ ਹੋ ਗਏ?
ਇਹ ਭਾਜੀ ਪੰਦਰਾਂ ਦਿਨ ਹੋ ਗਏ ਨੇ ਪਾਣੀ ਆਏ ਨੇ, ਪੰਦਰਾਂ ਦਿਨ ਹੋ ਗਏ ਨੇ।
ਅੱਛਾ।
ਪਾਣੀ ਘਟਿਆ ਹੀ ਨਹੀਂਗਾ।
ਮਤਲਬ ਵਧੀ ਜਾਂਦਾ?
ਵਧੀ ਜਾਂਦਾ ਵਾ।
ਕੱਲ੍ਹ ਦੇਖਿਆ ਜਾਵੇ ਤੇ ਕੱਲ ਸਾਡੇ ਸੁਣ ਜਾ ਕੇ ਪਾਣੀ ਦੀ ਮਾਰ ਜਿਹੜੀ ਘਟੀ ਹੈ ਥੋੜੀ ਜਿਹੀ।
ਤੇ ਅੱਜ ਫੇਰ ਵੱਧ ਗਈ ਆ।
ਅੱਜ ਫੇਰ?
ਅੱਜ ਫੇਰ ਵੱਧ ਗਈ ਆ।
ਕੀ ਲੱਗਦਾ ਕਿ ਹੁਣ ਪਾਣੀ ਘਟਣ ਦੇ ਸਾਰ ਲੱਗਦੇ ਤੁਹਾਨੂੰ ਗਾਂਹ, ਜਿੱਦਾਂ ਹੁਣ ਮੰਨ ਲਓ ਵਧਣ ਤੇ ਦਿਆ ਹੀ ਆ?
ਇਹਨਾਂ ਨੇ ਕੰਮ ਨਾ ਗਲਤ ਕੀਤਾ ਇਹਨਾਂ ਨੇ।
ਹੂੰ।
ਜੇ ਇੱਕਦਮ ਸਾਰਾ ਪਾਣੀ ਛੱਡ ਦੇਣਾ ਪੂਰਾ ਇਹ ਛੱਡ ਕੇ ਸਾਰਾ ਮਗਰੋਂ ਖਾਲੀ ਕਰਨ ਦੇ, ਫੇਰ ਜ਼ਿਮੀਂਦਾਰ ਬਚ ਜਾਣੇ।
ਹੂੰ। ਪਰ ਕੀ ਕਾਰਨ ਮੰਨਦੇ ਕਿ ਜਦੋਂ ਝੋਨੇ ਦੀ ਫਸਲ ਕਿਸਾਨ ਵੀਰਾਂ ਦੀ ਜਿਹੜੀ ਆ ਹੁਣ ਨਿਸਰਨ ਦੇ ਯੋਗ ਸੀ, ਹੁਣੇ ਉਹ ਪਾਣੀ ਛੱਡਦੇ, ਤੇ ਕੀ ਕਾਰਨ ਮੰਨਦੇ ਕਿ ਜੇ ਪਹਿਲਾਂ ਨਹੀਂ ਪਾਣੀ ਛੱਡ ਸਕਦੇ ਉਹ ਉਦਾਂ ਜੇ ਗੱਲ ਕਰੀਏ?
ਹਾਂ, ਮੈਂ ਮੰਨਦਾ ਪਹਿਲਾਂ ਦਰਿਆ ਨੇ ਖਾਲੀ ਰੱਖਿਆ ਇਹਨਾਂ ਨੇ, ਪਹਿਲਾਂ ਰੱਖਦੇ ਸੀ ਭਰ ਕੇ ਰੱਖਦੇ, ਤੇ ਹੁਣ ਪਾਣੀ ਨਾ ਵੱਧਦਾ।
ਹੂੰ।
ਆਹੋ।
ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਤੁਹਾਨੂੰ ਇਹ ਮਾਰ ਪਈ ਸੀ।
ਪਈ ਪਈ ਆ, ਉਹਦੇ ਸਾਡੇ ਸਾਰਾ ਝੋਨਾ ਸਾਰਾ ਝੋਨਾ ਚਾਲੀ ਕਿੱਲੇ ਖਤਮ ਹੋ ਗਿਆ ਸਾਡਾ, ਚਾਲੀ ਕਿੱਲੇ ਹੀ।
ਅੱਛਾ।
ਹਾਂ।
ਉਦੋਂ ਟੋਟਲੀ ਸਾਰਾ ਹੀ?
ਟੋਟਲ ਚਾਲੀ ਕਿੱਲੇ ਖਤਮ ਹੋ ਗਿਆ, ਉਹ ਵੀਹ ਕਿੱਲੇ ਸਾਡਾ ਹੁਣ ਵੀ ਖਤਮ ਹੋਆ।
ਹੁਣ ਵੀਹ ਕਿੱਲੇ ਜਿਹੜੀ ਤੁਸੀਂ ਵਾਹੀ ਕੀਤੀ, ਬੀਜਿਆ, ਠੇਕੇ ਤੇ ਆ ਕਿ ਜਾਂ ਅ, ਮਾਲਕੀ ਹੈ?
ਹਾਂ, ਹਾਂ। ਆ ਮਿਹਨਤ ਕੀਤੀ ਸੀ। ਕੋਈ ਠੇਕੇ ਤੇ ਵੀ ਆ, ਕੋਈ ਆਪਣੀ ਵੀ ਆ।
ਆਪਣੀ ਕਿੰਨੀ?
ਆਪਣੀ ਵਿੱਚ ਹੈਗੀ ਆ, ਕੋਈ ਠੇਕੇ ਤੇ ਵੀ ਨਾਲ ਹੈਗੀ ਆ, ਦਸ ਕਿੱਲੇ ਠੇਕੇ ਤੇ ਵੀ ਆ।
ਅੱਛਾ।
ਸਾਰਾ ਹੀ ਖਤਮ ਹੋ ਗਿਆ।
ਨੀਵਾਂ ਨੀਵਾਂ ਕੱਤੇ ਸੀ ਸਾਰੇ ਕਿ ਜਾਂ ਉੱਚੇ ਉੱਚੇ ਜਿਹੜੇ ਹੋਣਗੇ?
ਨਹੀਂ, ਕੁਛ ਕੁਛ ਉੱਚੇ ਵੀ ਸੀ, ਪਰ ਉੱਚੇ ਵੀ ਪਾ- ਪਾਣੀ ਦੀ ਮਾਰ ਥੱਲੇ ਹੀ ਆ।
ਡੰਗਰ ਪਸ਼ੂ ਰੱਖੇ ਸੀ ਡੇਰੇ ਤੇ?
ਨਹੀਂ, ਡੰਗਰ ਡੇਰੇ ਆਪਣਾ ਡੇਰਾ ਆਪਣਾ ਘਰ ਆਪਣਾ ਬਾਹਰ ਆ, ਘਰ ਨਹੀਂ ਆਪਣਾ ਅੰਦਰ ਆ।
ਪੈਲੀ ਅਗਲੀ?
ਹਾਂਜੀ ਹਾਂਜੀ, ਪੈਲੀ ਇਕੱਲੀ ਆ।
ਠੀਕ। ਕੋਈ ਇੱਧਰ ਕੋਈ ਆ, ਜਿੱਦਾਂ ਹੁਣ ਆਹ ਕਿਸਾਨ ਭਰਾ ਬੈਠੇ ਨੇ ਤੁਸੀਂ ਬੰਨਦੇ, ਕੋਈ ਇਹਨਾਂ ਦੀ ਕੋਈ ਬਾਂਹ ਬੂਹ ਫੜਨ ਵਾਲਾ ਆਇਆ ਕੋਈ ਪ੍ਰਸ਼ਾਸਨ?
ਕੋਈ ਨਹੀਂ ਅਜੇ ਤੱਕ ਆਇਆ, ਕੋਈ ਨਹੀਂ ਆਇਆ, ਏਦਾਂ ਵਿਚਾਰੇ ਫਿਰਨ ਡੇ ਆਏ।
ਅੱਛਾ, ਪਿੱਛੇ ਅੱਗੇ ਡੈਮ ਤੇ ਕਿਸਾਨ ਭਰਾ ਬੈਠੇ ਸੀ ਜਦੋਂ ਜਿਹਨਾਂ ਨੇ ਡੈਮ ਖੁਲਾਏ, ਤੁਹਾਨੂੰ ਪਤਾ ਹੋਵੇਗਾ ਕਿ ਪਾਣੀ ਥੋੜਾ ਉਹਦੇ ਕਰਕੇ ਘਟਿਆ ਸੀ ਮੰਡ ਖੇਤਰ 'ਚ।
ਹਾਂਜੀ ਹਾਂਜੀ। ਉਰੋਂ ਥੋੜਾ ਘਟਿਆ ਸੀ।
ਹਾਂ।
ਹਾਂ, ਤੇ ਮੁੜ ਕੇ ਫੇਰ ਵੱਧ ਗਿਆ ਹੁਣ, ਅੱਜ ਫੇਰ ਛੱਡਿਆ ਵਾ।
ਹਾਂ।
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਤੇ ਇਹੋ ਆਨੇ ਆ ਵੀ ਪਾਣੀ ਨੂੰ ਬੰਦ ਕਰੋ, ਹਾਂ, ਨੁਕਸਾਨ ਨਾ ਹੋਵੇ।
ਠੀਕ ਹੈ।
ਹਾਂ, ਸਾਨੂੰ ਖਰਾਬਾ ਸਾਨੂੰ ਮਿਲ ਜੇ, ਜੋ ਨੁਕਸਾਨ ਹੋਇਆ ਸਾਨੂੰ ਉਹਦਾ ਮਿਲ ਜੇ, ਮੁਆਵਜ਼ਾ ਮਿਲ ਜੇ।
ਦੋ ਹਜ਼ਾਰ ਤੇਈ ਚ ਖਰਾਬਾ ਮਿਲਿਆ ਸੀ ਤੁਹਾਨੂੰ?
ਨਹੀਂ, ਕੋਈ ਪਿੱਛੇ ਕੁਛ ਨਹੀਂ ਮਿਲਿਆ ਜੀ, ਕੱਖ ਨਹੀਂ ਮਿਲਿਆ, ਐਵੇਂ ਅੱਖਾਂ ਬੁਝਾਈਆਂ ਉਹਨਾਂ ਨੇ।
ਹੂੰ। ਜੇ ਮੰਨ ਲਓ ਦੋ ਹਜ਼ਾਰ ਤੇਈ ਚ ਨਹੀਂ ਮਿਲਿਆ ਤੇ ਐਤਕੀ ਲੱਗਦਾ ਤੁਹਾਨੂੰ ਵੀ ਮਿਲੇਗਾ?
ਆਸ ਤੇ ਨਹੀਂ ਗੀ।
ਆ ਛੱਡ ਚੁੱਕੇ ਹੋ?
ਹਾਂਜੀ ਹਾਂਜੀ, ਆਸ ਨਹੀਂ ਕੋਈ ਵੀ। ਦੇਖ ਦੇਣਗੇ ਨਾ,
ਹਾਂ।
ਕੁਛ ਨਹੀਂ ਦੇ ਸਕਦੇ, ਨਹੀਂ ਦੇ ਸਕਦੇ।
ਠੀਕ। ਕਿਉਂਕਿ ਆਪਾਂ ਝੋਨੇ ਨੂੰ ਕਿੰਨੀਆਂ ਸਪਰੇਆਂ ਕਰਦੇ ਆ, ਕਿੰਨੀਆਂ ਖਾਦਾਂ ਪਾਉਂਦੇ ਆਪਣੀ ਜੇਬ ਪੂਰੀ, ਮਤਲਬ ਇਸ ਟਾਈਮ ਝੋਨਾ ਭਰ ਜੋ ਬੰਦੇ ਸੀ ਕਹਿੰਦਾ।
ਮੈਂ ਨਾ ਆਪਣੇ ਝੋਨੇ ਤੇ ਜਿੰਨਾ ਖਰਚ ਹੋਣਾ ਸਾਰਾ ਹੋ ਗਿਆ ਸੀ।
ਹਾਂ।
ਹਾਂ, ਹੁਣ ਤਾਂ ਪੈਸੇ ਘਰ ਨੂੰ ਆਉਣੇ ਸੀ।
ਜਿਹੜੀ ਜਿਹੜੀ ਚੀਜ਼ ਤੁਸੀਂ ਪਾਉਣੀ ਪਾਤੀ ਝੋਨੇ ਆ, ਹੁਣ ਝੋਨੇ ਵੀ ਵੱਢਣ ਦੇ ਯੋਗ ਸੀ ਗਾਂਹ ਆਉਣ ਵਾਲੇ ਸਮੇਂ।
ਪਾਤੀ ਪਾਤੀ, ਸਾਰੇ ਕੰਮ ਹੋ ਗਏ ਸੀ। ਵੱਡੇ ਦੇ ਜੋਗ ਜੀ। ਹਾਂਜੀ ਹਾਂਜੀ, ਵੱਡੇ ਦੇ ਜੋਗ ਜੀ।
ਠੀਕ, ਚਲੋ ਠੀਕ ਹੈ।
ਠੀਕ ਹੈ ਜੀ।